ਤੁਹਾਨੂੰ ਮੈਂ ਦੱਸਦਾ, ਮੈਂ ਕੁੰਡਲੀ ਦੇਖ ਕੇ ਲੋਕਾਂ ਨੂੰ ਦੱਸਦਾ ਹੁੰਦਾ ਵੀ ਜਿੱਦਣ ਤੁਹਾਡੇ ਘਰਾਂ 'ਚ ਸਲਾਬ ਆਉਣ ਲੱਗ, ਕਈ ਵਾਰੀ ਕੀ ਹੁੰਦਾ ਵੀ ਚੰਗਾ ਭਲਾ ਰਹਿ ਰਿਹਾ, ਅਚਾਨਕ ਤੁਹਾਡਾ ਪਾਈਪ ਕੋਈ ਅੰਦਰੋਂ ਪਾਇਆ, ਉਹ ਲੀਕ ਹੋਣ ਲੱਗ ਗਿਆ ਔਰ ਸਲਾਬ ਆ ਗਈ, ਇਲੈਕਟ੍ਰੋਨਿਕ ਸਮਾਨ ਤੁਹਾਡਾ ਖਰਾਬ ਹੋਣ ਲੱਗ ਜੂ ਆਟੋਮੈਟਿਕ।
ਹਾਂਜੀ ਹਾਂਜੀ
ਮਤਲਬ ਅੱਜ ਮਸ਼ੀਨ ਖਰਾਬ ਹੋ ਗਈ, ਤੁਸੀਂ ਉਹ ਠੀਕ ਕਰਾਈ ਹੈ, ਕੱਲ੍ਹ ਨੂੰ ਤੁਹਾਡਾ ਗੀਜ਼ਰ ਖਰਾਬ ਹੋ ਗਿਆ, ਉਹ ਠੀਕ ਕਰਾਇਆ, ਦੂਜੇ ਚੌਥੇ ਦਿਨ ਤੁਹਾਡੀ ਐਲ ਈ ਡੀ ਖਰਾਬ ਹੋ ਗਈ। ਇਹ ਜਦੋਂ ਇਹ ਨਿਸ਼ਾ ਚੀਜ਼ਾਂ ਆਉਣ ਲੱਗਦੀਆਂ, ਸਮਝ ਲਓ ਘਰ 'ਚ ਵਿੱਚ ਰਾਹੂ ਖਰਾਬ ਹੋ ਗਿਆ, ਫਿਰ ਉਹਦਾ ਪ੍ਰੋਪਰ ਉਪਾਅ ਕਰਾਈਦਾ।
ਬਿਲਕੁਲ ਜੀ। ਹੂੰ।
ਜੇ ਇੱਦਾਂ ਦਾ ਕੋਈ ਹੋਣ ਲੱਗ ਜਾਵੇ, ਵੀ ਤੁਹਾਨੂੰ ਦੱਸ ਦਿੰਦਾ, ਚਾਰ ਕਿਲੋ ਬੂਰਾ ਚੀਨੀ ਲੈ ਕੇ, ਜਿਹਦੇ ਆਹ ਹੋਵੇ ਇਲੈਕਟ੍ਰੋਨਿਕਸ ਆਈਟਮਾਂ ਖਰਾਬ ਹੋਣ, ਹਾਂ, ਇਹ ਜਦੋਂ ਦਸਵੇਂ ਰਾਹੂ ਆਉਂਦਾ ਉਦੋਂ ਹੁੰਦਾ।
<laughs> ਹਾਂਜੀ ਹਾਂਜੀ। ਇਲੈਕਟ੍ਰੋਨਿਕ ਛੇਤੀ ਖਰਾਬ ਹੋਣ ਲੱਗ ਗਏ। ਹੂੰ
ਚਾਰ ਕਿਲੋ ਬੂਰਾ ਚੀਨੀ ਲੈ ਕੇ ਸਿਰ ਤੋਂ ਸੱਤ ਵਾਰ ਵਾਰ ਕੇ ਮੰਗਲਵਾਰ ਨੂੰ ਜਲ ਪ੍ਰਵਾਹ ਕਰ ਦਿਓ, ਤੁਹਾਡਾ ਇਹ ਚੀਜ਼ਾਂ ਹੋਣੀਆਂ ਰੁਕ ਜਾਣਗੀਆਂ।
ਹੂੰ।
ਇੱਕ ਵਾਰ ਕਰੋ, ਜੇ ਉਹਦੇ ਨਾਲ ਤੁਹਾਨੂੰ ਲੱਗਦਾ ਵੀ ਨਹੀਂ ਹੋਇਆ, ਦੋ ਤਿੰਨ ਵਾਰ ਕਰ ਦਿਓ, ਤੁਹਾਡਾ ਰਾਹੂ ਕੰਟਰੋਲ 'ਚ ਹੋ ਜਾਊਗਾ।
ਠੀਕ ਹੈ ਜੀ।
ਹੂੰ
ਅੱਜ ਮੈਨੂੰ ਲੱਗਦਾ ਮੈਨੂੰ ਤਾਂ ਬੋਲਣ ਦੀ ਲੋੜ ਹੀ ਨਹੀਂ ਸਰ, ਆਪੇ ਕੁਐਸਚਨ ਕੱਢੀ ਆਉਂਦੇ, ਆਪੇ ਆਨਸਰ ਦੇ ਜਾਂਦੇ।
ਨਹੀਂ ਨਹੀਂ, ਮੈਂ ਉਹਦੇ 'ਚ ਉਹਦੇ 'ਚ ਨਾ ਲੋਕਾਂ ਦੇ ਦੇਖੇ ਸੀਗੇ ਸਵਾਲ।
ਹਾਂ, ਨਹੀਂ ਹਾਂ, ਇਹ ਵਧੀਆ ਚੀਜ਼ ਹੈ ਸਰ। ਤੁਸੀਂ ਦੇਖੋ ਕਿ ਇਹਦਾ ਲਾਲਚ ਨਹੀਂ ਕਰ ਰਹੇ ਵੀ ਮੈਂ ਦੱਸਤਾ ਇੱਥੇ ਤਾਂ ਮੈਨੂੰ ਬਾਅਦ ਚ ਲੋਕ ਫੋਨ ਕਿਉਂ ਕਰਨਗੇ।
ਨਹੀਂ ਨਹੀਂ ਮਹਾਰਾਜ, ਦੇਖੋ ਗੱਲਾਂ ਇੱਦਾਂ ਹੈ, ਮੈਂ ਜ਼ਿੰਦਗੀ 'ਚ ਨਾ ਕੁਛ ਨਹੀਂ ਲੁਕਾਉਂਦਾ।
ਹੂੰ।
ਮੇਰੇ ਕੋਲ ਅਗਲਾ ਇੱਕ ਸਵਾਲ ਲੈ ਕੇ ਆਉਂਦਾ, ਮੈਨੂੰ ਦਸ ਦੱਸ ਕੇ ਭੇਜਦਾ ਵੀ ਆਹ ਵੀ ਕਰ ਲੈ।
ਹਾਂ, ਠੀਕ ਹੈ ਜੀ।
ਦੇਖੋ ਮਹਾਰਾਜ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹ ਲੋੜ ਪਤਾ ਕਿਉਂ ਪੈਂਦੀ ਹੈ ਇਹ ਜੋਤਸ਼ੀਆਂ ਕੋਲੇ? ਮੈਂ ਆਪਾਂ ਜਿਹੜਾ ਨਾ ਆਪਣਾ ਡੇਲੀ ਰੂਟੀਨ ਆ ਉਹ ਖਰਾਬ ਕਰ ਲਿਆ। ਜੇ ਬੰਦਾ, ਮੈਂ ਤੁਹਾਨੂੰ ਕੁਛ ਗੱਲਾਂ ਦੱਸਦਾ, ਉਹ ਕਰਨ ਲੱਗ ਜੇ। ਹੁਣ ਮੇਰਾ ਰੂਟੀਨ ਕੀ ਹੈ? ਮੈਂ ਸਵੇਰੇ ਉੱਠਦੇ ਹੀ ਕੁਛ ਦੇਰ ਐਕਸਰਸਾਈਜ਼ ਕਰਨੀ ਕਰਨੀ ਹੈ, ਠੀਕ ਹੈ।
ਠੀਕ ਹੈ ਜੀ।
ਜਿਹੜਾ ਬ੍ਰਹਸਪਤੀ ਗ੍ਰਹਿ ਹੈ ਉਹ ਸਾਹ ਨਾਲ ਰਿਲੇਟਡ ਹੁੰਦਾ। ਬ੍ਰਹਸਪਤੀ ਮਤਲਬ ਆਕਸੀਜਨ। ਜਦ ਤੱਕ ਤੁਹਾਡੇ ਸਰੀਰ ਦੇ ਵਿੱਚ ਆਕਸੀਜਨ ਪ੍ਰੋਪਰ ਹੈ, ਤੁਹਾਡੇ ਸਰੀਰ ਨੂੰ ਤੁਹਾਡੀ ਯਾਦਦਾਸ਼ਤ, ਤੁਹਾਡਾ ਗਿਆਨ, ਤੁਹਾਡਾ ਸਾਹ ਲੈਣ ਦੀ ਕਪੈਸਿਟੀ ਜਾਂ ਗੁੱਸਾ, ਇਹ ਸਭ ਕੰਟਰੋਲ 'ਚ ਰਹਿੰਦੇ ਆ। ਉਹ ਤੋਂ ਬਾਅਦ ਮੈਂ ਅੱਧਾ ਘੰਟਾ ਭਜਨ ਸੁਣਨੇ, ਗੁਰਬਾਣੀ ਸੁਣਦਾ ਮੈਂ। ਤੁਹਾਨੂੰ ਹੈਰਾਨੀ ਹੋਊਗੀ, ਸਵੇਰੇ ਸਵੇਰੇ ਮੇਰੇ ਘਰੇ ਕਦੀ ਵੀ ਆ ਜਾਓ ਤਾਂ ਉੱਥੇ ਗੁਰਬਾਣੀ ਚੱਲਦੀ ਹੁੰਦੀ ਹੈ।
ਬਿਲਕੁਲ ਜੀ।
ਉਹਦੇ 'ਚ ਮਤਲਬ ਮੈਨੂੰ ਇੰਨਾ ਇੰਟਰਸਟ ਹੈ ਨਾ, ਆਹ ਜਿਹੜੇ ਆ ਸ਼ਬਦ ਹੁੰਦੇ ਆ, ਔਰ ਮੈਂ ਸਵੇਰੇ ਉਹ ਸੁਣ ਕੇ ਨਿਕਲਦਾ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ, ਛੱਡ ਸਿਹਾਸਣ ਹਰਜੀ ਆਏ।
ਬਿਲਕੁਲ ਜੀ। ਸਵਾਮੀ ਦੁੱਖ ਐਸਾ ਪਾਵੇ। ਬਿਲਕੁਲ ਜੀ। ਵਾਹਿਗੁਰੂ। ਹੂੰ, ਬਿਲਕੁਲ ਜੀ।
ਇਹ ਮੇਰੇ ਫੇਵਰੇਟ ਉਹ ਹੈਗੇ ਆ, ਇਹ ਡੇਲੀ ਮੈਂ ਸੁਣਨੇ ਸੁਣਨੇ ਆ। ਜਿਹੜਾ ਸਵੇਰ ਦਾ ਟਾਈਮ ਹੁੰਦਾ ਨਾ, ਉਹ ਤੁਹਾਡਾ ਮਨ ਜਿਹੜਾ ਹੁੰਦਾ ਉਹ ਇੱਕ ਨਵੀਂ ਐਨਰਜੀ ਦੇ ਨਾਲ ਭਰਿਆ ਹੁੰਦਾ।
ਹੂੰ।
ਉਹਦੇ ਤੁਸੀਂ ਪੋਜ਼ੀਟਿਵ ਚੀਜ਼ਾਂ ਦੇਖੋ, ਕੋਈ ਵੀ ਧਰਮ ਦੇ ਹੋ ਉਹਦੇ ਉਹ ਸੁਣੋ, ਪਰਮਾਤਮਾ ਦਾ ਗੁਣਗਾਨ ਸੁਣੋ, ਪੋਜ਼ੀਟਿਵਿਟੀ ਲਓ, ਤੁਹਾਡਾ ਸਾਰਾ ਦਿਨ ਵਧੀਆ ਨਿਕਲੂ।
ਬਿਲਕੁਲ ਜੀ।